ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਨ ਤੇ ਤੁਹਾਡਾ ਸਵਾਗਤ ਕਰਦੀ ਹਾਂ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਤੇ ਲਓ, ਅੱਜ ਮੈਂ ਤੁਹਾਨੂੰ ਬਹੁਤ ਹੀ ਵਧੀਆ ਤੇ ਵੈਰਾਗਮਈ ਗੀਤ ਲੈ ਕੇ ਹਾਜ਼ਰ ਹਾਂ। ਤੇ ਇੱਕ ਭੈਣਾਂ ਨੇ ਸਿਫਾਰਿਸ਼ ਕਰੀ ਹੈ ਵੀ ਸਾਨੂੰ ਇਹ ਗੀਤ ਜ਼ਰੂਰ ਸੁਣਾਓ। ਤੇ ਲਓ, ਮੈਂ ਲੱਭ ਕੇ ਲਈ ਹਾਂ ਫਿਰ ਗੀਤ, ਹੈ ਨਾ। ਤੇ ਮੈਂ ਆਖਿਆ ਮੈਂ ਪਹਿਲਾਂ ਸ਼ਾਇਦ ਇਹ ਮੈਂ ਪਾਇਆ ਹੋਇਆ ਹੈਗਾ, ਮੇਰੇ ਯਾਦ ਤਾਂ ਹੈ ਨਹੀਂ। ਤੇ ਉਹ ਕਹਿੰਦੇ ਵੀ ਸਾਨੂੰ ਤਾਂ ਜੀ ਇਹ ਸੁਣਾਓ, ਚਾਹੇ ਤੁਹਾਡਾ ਪਾਇਆ, ਸਾਨੂੰ ਤਾਂ ਕੋਈ ਵੀਡੀਓ ਨਹੀਂ ਲੱਭੀ। ਤੇ ਮੈਂ ਆਖਿਆ ਫਿਰ ਚਲੋ ਹਾਜ਼ਰ ਆ ਤੁਹਾਡੀ ਕਚਹਿਰੀ 'ਚ ਇਹ ਗੀਤ ਵੀ ਮੇਰਾ। ਤੇ ਬਾਕੀ ਮੈਂ ਜਿਹੜਾ ਨੁਕਤਾ ਪਾਉਂਗੀ, ਇੱਕ ਭੈਣ ਕਹਿੰਦੀ ਮੇਰੇ ਮੂੰਹ 'ਤੇ ਸਿਆਹੀਆਂ ਨੇ, ਪਤਾ ਨਹੀਂ ਭਾਈ ਰੂਪੇ ਤੋਂ ਕਿਹਾ, ਮੈਂ ਭੁੱਲ ਜਾਂਦੀ ਹਾਂ, ਕੱਲ੍ਹ ਪਰਸੋਂ ਦੱਸਿਆ ਸੀ ਉਹਨੂੰ, ਕੱਲ੍ਹ ਕਿਹਾ ਸੀ ਪਾਊਂ ਤੇ ਮੈਂ ਪਾਉਣਾ ਭੁੱਲ ਗਈ, ਹੈ ਨਾ। ਤੇ ਲਓ ਅੱਜ ਮੈਂ ਇੱਕ ਫਿਰ ਮੈਨੂੰ ਕਹਿੰਦੇ ਵੀ ਸਾਨੂੰ ਜੀ ਉਹਦਾ ਫੋਨ ਨੰਬਰ ਦੱਸੋ, ਹੈ ਨਾ। ਤੇ ਮੈਂ ਕਿਹਾ ਫੋਨ ਤਾਂ ਮੈਂ ਪਾਉਂਦੀ ਰਹਿੰਦੀ ਆਂਗੀ ਫੋਨ ਨੰਬਰ ਤਾਂ, ਤੇ ਮੈਂ ਤੁਹਾਨੂੰ ਫੋਨ ਕੋਈ ਨਾ ਫੋਨ ਵੀ ਦੱਸ ਦਿੰਦੀ ਹਾਂ। ਪਹਿਲਾਂ ਮੇਰਾ ਫੋਨ ਨੰਬਰ ਹੀ ਨੋਟ ਕਰ ਲਓ, ਹੈ ਨਾ। ਤੇ ਉਹ ਮੇਰਾ ਫੋਨ ਹੈਗਾ 98157 15580, 98157 15580। ਕਈ ਕਹਿੰਦੇ ਵੀ ਅਸੀਂ ਸੁਰਮਾ ਮੰਗਵਾਉਣਾ ਹੈਗਾ, ਤੇ ਸੁਰਮਾ ਤਾਂ ਮੇਰਾ ਰੋਜ਼ ਹੀ ਜਾਂਦਾ ਰਹਿੰਦਾ, ਤੇ ਜਿਨ੍ਹਾਂ ਕੋਲੇ ਫੋਨ ਹੈ ਉਹ ਫੋਨ ਕਰੀ ਜਾਂਦੇ ਨੇ। ਤੇ ਤੁਸੀਂ ਆਹ ਨੰਬਰ ਨੋਟ ਕਰ ਲਓ, 98157 15580। ਤੇ ਹੁਣ ਤਾਂ ਹੋ ਗਿਆ ਹੋਣਾ ਨੋਟ। ਤੇ ਲਓ ਫਿਰ ਹੁਣ ਉਹ ਇੱਕ ਲਕੋਰੀਏ ਵਾਸਤੇ ਕਹਿੰਦੇ ਸਾਨੂੰ ਦੱਸ ਦਿਓ ਜੀ, ਤੇ ਉਹ ਵੀ ਨਾਲੇ ਵੀਡੀਓ ਪਾਈ ਹੋਈ ਹੈ, ਅੱਜ ਫੇਰ ਰਿਪੀਟ ਕਰ ਦਿੰਦੀ ਹਾਂ। ਤੇ ਸਿਆਹੀਆਂ ਤੇ ਜੋਬਨ ਦੀਆਂ ਫਿੰਸੀਆਂ, ਇਹਨਾਂ ਬਾਰੇ ਮੈਂ ਗੀਤ ਤੋਂ ਬਾਅਦ ਤੁਹਾਨੂੰ ਦੱਸੂੰਗੀ। ਤੇ ਲਓ ਹੁਣ ਸਾਡਾ ਉਹ ਬਹੁਤ ਹੀ ਬੈਰਾਗਮਈ ਜਿਹਾ ਗੀਤ ਹੈ। ਤੇ ਇੱਕ ਉਹਦੇ ਸਹੁਰੇ ਨੇ, ਸਤਯੁਗ ਦੀਆਂ ਗੱਲਾਂ ਨੇ, ਰਾਜੇ ਨੇ ਬਾਗ ਲਵਾਇਆ ਤੇ ਫਿਰ ਉੱਥੇ ਖੂਹਾ ਲਵਾਇਆ, ਫੁੱਲ ਬੂਟੇ ਤਾਂ ਲਵਾਤੇ, ਫੁੱਲ ਬੂਟੇ ਸੁੱਕਣ ਲੱਗ ਗਏ, ਖੂਹ ਲਵਾਇਆ ਤਾਂ ਉੱਥੇ ਪਾਣੀ ਨਾ ਆਇਆ ਤੇ ਉਹਨੇ ਜੋਤਸ਼ੀ ਸੱਦ ਲਏ। ਉਹ ਫਿਰ ਕਹਿੰਦੇ ਵੀ ਤੇਰੀ ਤਾਂ ਇਹ ਨੂੰਹ ਦਾ, ਵੱਡੀ ਜਿਹੜੀ ਨੂੰਹ ਹੈ ਉਹਦਾ ਵਰ ਮੰਗਦੇ ਨੇ। ਜਿਹਤੋਂ ਮੈਂ ਗੀਤ ਸੁਣਿਆ ਸੀ ਮਲੇਰਕੋਟਲੇ ਸਾਡੀ ਚਾਚੀ ਤਾਈ ਲੱਗਦੀ ਸੀ, ਉਹ ਨਾ ਉਹ ਕਹਿੰਦੀ ਸੀ ਤੇਰੀ ਵੱਡੀ ਤਾਂ ਨੂੰਹ ਦਾ ਵਲ ਭੱਠ ਮੰਗੇ ਵੇ। ਮੈਂ ਵਲ ਭੱਠ ਵੀ ਨਾਲ ਉਹ ਉਵੇਂ ਜ਼ਿਕਰ ਗਾ ਕੇ ਸੁਣਾਊਂ ਤੇ ਉਹ ਅਸੀਂ ਵਰ ਕਹਾਂਗੇ, ਹੈ ਨਾ, ਤੇਰੀ ਵੱਡੀ ਤਾਂ ਨੂੰਹ ਦਾ ਵਰ ਮੰਗੇ, ਹੈ ਨਾ। ਤੇ ਐਂ ਨਾ ਸਮਝੋ ਵੀ ਆਹ ਵਲ ਭੱਠ ਕੀ ਕਹਤਾ, ਫਿਰ ਉਹਨੇ ਉਸ ਤਰ੍ਹਾਂ ਗੀਤ 'ਚ ਗਾਇਆ ਸੀ ਨਾ, ਫਿਰ ਮੈਂ ਉਵੇਂ ਜ਼ਿਕਰ ਵੀ ਤੁਹਾਨੂੰ ਗਾ ਕੇ ਇੱਕ ਵਾਰੀ ਉਵੇਂ ਕਹਿ ਦੂੰ, ਇੱਕ ਵਾਰੀ ਮੈਂ ਆਪਣਾ ਹੀ ਕਹਿ ਦੂੰਗੀ। ਲਓ ਸੁਣੋ ਫਿਰ ਇਸ ਗੀਤ ਦਾ, ਮਾਣੋ ਇਸ ਗੀਤ ਦਾ ਆਨੰਦ। ਫਿਰ ਕੀ ਕਹਿੰਦੇ ਨੇ? ਸਹੁਰੇ ਬਾਗ ਲਵਾਇਆ ਨੀ, ਸਹੁਰੇ ਬਾਗ ਲਵਾਇਆ, ਬਾਗੋਂ ਫੁੱਲ ਪੱਤੇ ਕੁਮਲਾਏ ਵੇ।
ਸਹੁਰੇ ਖੂਹਾ ਲਵਾਇਆ ਨੀ, ਸਹੁਰੇ ਖੂਹਾ ਲਵਾਇਆ, ਉਤੋਂ ਪਾਣੀ ਦੀ ਬੂੰਦ ਨਾ ਆਵੇ ਵੇ। ਸਹੁਰੇ ਪੰਡਤ ਵੀ ਸੱਦੇ ਨੀ, ਸਾਰੇ ਜੋਤਸ਼ੀ ਸੱਦ ਲਏ, ਜੋਸ਼ੀ ਜਸ ਲਵਾਇਆ ਵੇ। ਰਲ ਮਿਲ ਸਾਰੇ ਪੰਡਤ ਵੀ ਕਹਿੰਦੇ ਨੀ, ਸਾਰੇ ਜੋਸ਼ੀ ਵੀ ਕਹਿੰਦੇ, ਤੇਰੀ ਵੱਡੀ ਤਾਨੂੰ ਦਾ ਬਲ ਪੱਠ ਮੰਗੇ ਵੇ। ਬਈ ਖੰਘ ਛਿੜ ਪਈ, ਹੁਣ ਕੀ ਕਰੀਏ? ਸਾਰੇ ਪੰਡਤ ਵੀ ਕਹਿੰਦੇ ਨੀ, ਸਾਰੇ ਜੋਸ਼ੀ ਵੀ ਕਹਿੰਦੇ, ਤੇਰੀ ਵੱਡੀ ਤਾਨੂੰ ਦਾ ਵਰ ਮੰਗੇ ਵੇ। ਲਿਖ ਲਿਖ ਚਿੱਠੀਆਂ ਨੀ ਸਹੁਰੇ ਨੂੰਹਾਂ ਨੂੰ ਪਾਈਆਂ, ਚਿੱਠੀ ਤਾਂ ਬਾਚ ਘਰ ਨੂੰ ਆਉਣਾ ਵੇ। ਚਿੱਠੀ ਪੜ੍ਹ ਕੇ ਨੀ ਮੇਰਾ ਬਾਬਲ ਰੋਵੇ, ਮੇਰੀ ਧੀ ਨੇ ਖੂਹੇ ਦੀ ਭੇਟਾ ਦੇਣੀ ਵੇ।
ਤੂੰ ਕਿਉਂ ਰੋਵੇਂ ਵੇ ਮੇਰੇ ਧਰਮੀ ਬਾਬਲਾ, ਅਸੀਂ ਸਹੁਰੇ ਦੇ ਸੱਦੇ ਹਾਜ਼ਰ ਹੋਣਾ ਵੇ। ਚਿੱਠੀ ਪੜ੍ਹ ਕੇ ਨੀ ਮੇਰੀ ਮਾਤਾ ਰੋਵੇ, ਮੇਰੀ ਧੀ ਨੇ ਖੂਹੇ ਦੀ ਭੇਟਾ ਦੇਣੀ ਵੇ। ਤੂੰ ਕਿਉਂ ਰੋਵੇਂ ਚਿੱਠੀ ਪੜ੍ਹ ਕੇ ਨੀ ਮੇਰੀ ਮਾਤਾ ਰੋਵੇ, ਤੈਨੂੰ ਧੀਏ ਕਦੇ ਨਾ ਮੈਂ ਤੋਰਾਂ ਵੇ। ਚਿੱਠੀ ਪੜ੍ਹ ਕੇ ਨੀ ਮੇਰਾ ਵੀਰ ਨ ਰੋਵੇ, ਨੀ ਮੇਰਾ ਵੀਰ ਨ ਰੋਵੇ, ਤੇਰੇ ਸਹੁਰੇ ਦੇ ਬਾਗੀਂ ਅੱਗ ਲਾਵਾਂ ਵੇ। ਤੂੰ ਕਿਉਂ ਰੋਵੇਂ ਵੇ ਮੇਰੇ ਵੀਰਾ, ਵੇ ਮੇਰੇ ਧਰਮੀ ਵੀਰਾ, ਅਸੀਂ ਸਹੁਰੇ ਦੇ ਬੋਲ ਪਗਾਉਣੇ ਵੇ। ਉੱਠ ਨੀ ਭਾਬੋ ਕੁੜੀਆਂ ਨੂੰ ਸੱਦ ਕੇ ਮੇਰੇ ਮਹਿੰਦੀ ਲਵਾ ਦੇ, ਨੀ ਮੇਰਾ ਡੋਲਾ ਕਸਾ ਦੇ। ਅਸੀਂ ਆਪਣੇ ਦੇਸ ਉੱਠ ਜਾਣਾ ਵੇ। ਆਸ ਨਾ ਲਾਇਓ, ਕਹਾਰੋ ਪਾਸੇ ਨਾ ਲਾਇਓ। ਡੋਲਾ ਸਹੁਰੇ ਦੇ ਬਾਗ ਵਿੱਚ ਲਾਇਓ ਵੇ। ਪੱਲਾ ਚੱਕ ਕੇ ਨੀ ਮੇਰੀ ਸੱਸ ਵੀ ਰੋਵੇ, ਮੇਰੀ ਨੂੰਹ ਨੇ ਖੂਹੇ ਦੀ ਭੇਟਾ ਦੇਣੀ ਵੇ। ਪੱਲਾ ਚੱਕ ਕੇ ਨੀ ਮੇਰੀ ਨਣਦ ਵੀ ਰੋਵੇ, ਨੀ ਮੇਰਾ ਦਿਓਰ ਵੀ ਰੋਵੇ, ਮੇਰੀ ਕਹਾਰੋ ਪਾਸੇ ਨਾ ਲਾਇਓ, ਕਹਾਰੋ ਡੂੰਘਾ ਉਤਾਰੋ, ਹੌਲੀ ਉਤਾਰੋ ਕਹਾਰੋ, ਹੌਲੀ ਉਤਾਰੋ। ਡੋਲਾ ਪਾਣੀ ਦੇ ਪੱਤਣੇ ਉਤਾਰੋ ਵੇ। ਆਸੇ ਵੀ ਲਾਇਓ, ਮਿੱਟੀ ਪਾਸੇ ਵੀ ਲਾਇਓ, ਮੇਰੇ ਸਾਲੂ ਨੂੰ ਦਾਗ ਨਾ ਲਾਇਓ ਵੇ। ਆਸੇ ਵੀ ਲਾਏ, ਚੇਪੇ ਪਾਸੇ ਵੀ ਲਾਏ, ਹੇਠਾਂ ਕੂੰਜ ਪਈ ਕੁਰ ਲਾਵੇ ਵੇ। ਜੇ ਕੋਈ ਹੋਵੇ ਸੁਣਦਾ ਨੀ ਮੇਰਾ ਚਾਚਾ ਤਾਇਆ, ਨੀ ਮੇਰਾ ਚਾਚਾ ਤਾਇਆ, ਇਸ ਖੇੜੇ ਨੂੰ ਧੀ ਓ ਨਾ ਦੇਵੇ ਵੇ। ਜੇ ਕੋਈ ਹੋਵੇ ਸੁਣਦਾ ਨੀ ਮੇਰੀ ਅਮੜੀ ਦਾ ਜਾਇਆ, ਇਸ ਖੇੜੇ ਦਾ ਪਾਣੀ ਨਾ ਪੀਵੇ ਵੇ। ਲਓ ਜੀ, ਗੀਤ ਹੋਇਆ ਪੂਰਾ। ਤੇ ਥੋੜ੍ਹੀ ਜਿਹੀ ਵਿੱਚ ਦੇ ਖੰਘ ਛਿੜ ਪਈ, ਲੰਬਾ ਬੋਲ ਲੈ ਗਏ ਹੈਂ, ਤੇ ਊਈਂ ਖੁਸ਼ਕੀ ਜਿਹੀ ਹੋ ਰਹੀ ਹੈ। ਤੇ ਤੁਸੀਂ ਇਹਨੂੰ ਵੀਡੀਓ ਨੂੰ ਸ਼ੁਰੂ ਤੋਂ ਲਾ ਕੇ ਨਾ ਇਸ ਗੀਤ ਨੂੰ ਅਖੀਰ ਤੱਕ ਸੁਣਿਓ। ਇਹ ਮੇਰਾ ਜਿਹੜਾ ਛੋਟੀ ਬਚਪਨ ਦਾ ਗੀਤ ਹੈ ਤੇ ਮੈਂ ਕਿੰਨੇ ਸਕੂਲਾਂ 'ਚੋਂ ਮੇਰਾ ਇਹ ਗੀਤ ਫਸਟ ਆਇਆ ਸੀ। ਹੁਣ ਵੀ ਤੁਸੀਂ ਦੇਖਿਓ ਇਸ ਗੀਤ ਨੂੰ, ਬਹੁਤ ਹੀ ਪੁਰਾਣਾ, ਹੋਰ ਵੀ ਕਿਸੇ ਨੇ ਗਾਇਆ ਹੋਣਾ, ਬੁੜੀਆਂ ਨੇ, ਲੰਬਾ ਗੀਤ ਹੈ ਤੇ ਬਹੁਤ ਬੈਰਾਗਮਈ ਗੀਤ ਹੈ। ਫਿਰ ਕੁੜੀ ਕੀ ਕਹਿੰਦੀ ਹੈਗੀ, ਅਖੀਰ ਸਾਰਾ ਤੁਹਾਨੂੰ ਇਹਦੇ ਗੀਤ ਨੇ ਦੱਸਿਆ ਹੋਇਆ। ਉਹ ਖੰਘ ਜਿਹੀ ਛਿੜ ਪਈ ਸੀ, ਉਹਦੇ ਕਰਕੇ ਕਿਤੇ ਛੱਡ ਦਿਓ ਵੀ ਇਹ ਤਾਂ ਆਈਂ ਹੈ, ਹੈ ਨਾ। ਪਰ ਇਹਨੂੰ ਜ਼ਰੂਰ ਗੀਤ ਨੂੰ ਸੁਣਿਓ ਤੇ ਕਮੈਂਟ ਕਰਿਓ ਵੀ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਤੇ ਲਓ ਹੁਣ ਆਜੋ ਫਿਰ ਆਪਾਂ ਉਹ ਕਮੈਂਟਾਂ ਵੱਲ, ਹੈ ਨਾ। ਤੇ ਉਹ ਭੈਣ ਨੇ ਭਾਈ ਰੂਪੇ ਸ਼ਾਇਦ ਉਹ, ਉਹਨੇ ਪੁੱਛਿਆ ਸੀ, ਕਹਿੰਦੀ ਜੀ ਮੇਰੇ ਵੀ ਸਿਆਹੀਆਂ ਨੇ ਮੂੰਹ ਤੇ। ਤੇ ਪਤਾ ਤੁਸੀਂ ਕੀ ਕਰਨਾ ਹੈ? ਤੇ ਤੁਸੀਂ 50 ਗ੍ਰਾਮ ਤਾਂ ਲਿਆਓ ਸੁਹਾਗਾ। ਸੁਹਾਗਾ ਹੁੰਦਾ ਨਾ ਜਿਹੜੀ ਖੰਘ ਤੋਂ ਬੱਚਿਆਂ ਨੂੰ ਦੇ ਦਿੰਦੇ ਆ, ਸਿਆਣਿਆਂ ਨੂੰ ਵੀ ਦੇ ਦਿੰਦੇ ਆ। ਤੇ ਸੁਹਾਗਾ ਤੇ ਸੀਸਾ ਲੂਣ, ਦੋਵੇਂ ਚੀਜ਼ਾਂ ਲੈ ਲਿਆ, 50-50 ਗ੍ਰਾਮ ਲਿਆਓ। ਤੇ ਇਹਦੇ ਵਿੱਚ ਨਿੰਬੂ ਦਾ ਰਸ ਪਾ ਕੇ ਜਿੰਨਾ ਕੁ ਤੁਸੀਂ ਰੋਜ਼ ਸਿਆਹੀਆਂ 'ਤੇ ਲਾਉਣਾ ਹੈ ਨਾ, ਉਹ ਥੋੜ੍ਹਾ ਜਿਹਾ ਖਰਲ ਕਰਨਾ ਨਿੰਬੂ ਦਾ ਜੂਸ ਪਾ ਕੇ ਨਾ, ਨਿੰਬੂ ਨਿਚੋੜ ਕੇ ਵਿੱਚ ਉਹ ਥੋੜ੍ਹਾ ਥੋੜ੍ਹਾ ਪਾ ਲਓ ਬਰਾਬਰ ਆ, ਅੱਧਾ ਚਮਚਾ ਉਹ ਪਾ ਲਿਆ, ਅੱਧਾ ਚਮਚਾ ਉਹ ਪਾ ਲਿਆ, ਹੈ ਨਾ। ਤੇ ਫਿਰ ਉਹਨੂੰ ਖਰਲ ਕਰੋ ਖੂਬ। ਜਦੋਂ ਉਹ ਐਂ ਵਧੀਆ ਲੇਪ ਜਿਹਾ ਬਣ ਗਿਆ, ਫਿਰ ਤੁਸੀਂ ਆਪਦੀਆਂ ਸਿਆਹੀਆਂ 'ਤੇ ਲਾਓ। ਰਾਤ ਨੂੰ ਲਾ ਕੇ ਪੈ ਜਾਓ, ਕੱਲ੍ਹ ਨੂੰ ਫੇਰ ਲਾਓ, ਪਰਸੋਂ ਨੂੰ, 10-15 ਦਿਨਾਂ ਦੇ ਵਿੱਚ ਐਂ ਮੂੰਹ ਚਮਕ ਉੱਠੂਗਾ, ਹੈ ਨਾ। ਤੁਹਾਨੂੰ ਆਪਣੇ ਆਪ ਚੌਥੇ ਪੰਜਵੇਂ ਦਿਨ ਤਾਂ ਇਹ ਦੱਸਣ ਹੀ ਲੱਗ ਜਾਣਗੀਆਂ ਵੀ ਅਸੀਂ ਸਿਆਹੀਆਂ ਖਤਮ ਹੋ ਰਹੀਆਂ ਨੇ, ਹੈ ਨਾ। ਕਿਸੇ ਦੇ ਜਲਦੀ ਖਤਮ ਹੋ ਜਾਂਦੀਆਂ ਨੇ। ਇਹ ਤੁਸੀਂ ਕਰਕੇ ਤੁਹਾਨੂੰ ਦੱਸ ਦੂ ਵੀ ਮੈਂ ਤੁਹਾਨੂੰ ਠੀਕ ਕਰ ਰਿਹਾ। ਪਤਾ ਲੱਗ ਗਿਆ ਸਿਆਹੀਆਂ ਬਾਰੇ। ਤੇ ਬਾਕੀ ਜਿਹੜੀਆਂ ਜੋਬਨ ਦੀਆਂ ਫਿੰਸੀਆਂ ਨੇ, ਉਹ ਕਈਆਂ ਦੇ ਫਿੰਸੀਆਂ ਹੁੰਦੀਆਂ ਨੇ ਮੂੰਹ ਤੇ, ਤੇ ਉਹ ਤੁਸੀਂ ਇੱਕ ਮੁਲਤਾਨੀ ਮਿੱਟੀ ਲੈ ਲਓ, ਲੈ ਲਈ ਨਾ, ਤੇ ਥੋੜ੍ਹੀ ਜਿਹੀ ਵਿੱਚ ਮਲਾਈ ਪਾ ਲਈ, ਤੇ ਉਹਦੇ ਵਿੱਚ ਵੀ ਇੱਕ ਨਿੰਬੂ ਨਿਚੋੜ ਲਿਆ, ਹੈ ਨਾ। ਉਹ ਵੀ ਤੁਸੀਂ 10-12 ਦਿਨ ਉਹ ਫਿੰਸੀਆਂ 'ਤੇ ਲਾ ਕੇ ਪੈ ਜਾਇਆ ਕਰੋ। ਸਵੇਰੇ ਮੂੰਹ ਧੋ ਲਿਆ, ਹੈ ਨਾ। ਸਾਬਣ ਥੋੜ੍ਹਾ ਜਿਹਾ ਪਹਿਲਾਂ ਤਾਂ ਊਈਂ ਸਾਫ਼ ਪਾਣੀ ਨਾਲ ਧੋ ਕੇ ਸੂਤੀ ਕੱਪੜੇ ਨਾਲ ਮੂੰਹ ਪੂੰਝ ਲਿਆ।
ਫਿਰ ਕਿਤੇ ਜਦੋਂ ਤੁਸੀਂ ਨਹਾਉਣਾ ਨੂਣਾ ਉਦੋਂ ਸਾਬਣ ਲਾ ਕੇ, ਠੀਕ ਹੈ, ਪਤਾ ਲੱਗ ਗਿਆ। ਬਾਕੀ ਤੁਸੀਂ ਉਹਨਾਂ ਨੇ ਕਹਿੰਦੇ ਦੱਦ ਹੋ ਜਾਂਦੀ ਆ, ਦੱਦ ਦੇ ਵਾਸਤੇ ਤੁਸੀਂ ਉਹ ਨਹੀਂ ਸੇਮ ਫਲੀ ਹੁੰਦੀ, ਸੇਮ ਛੋਟਾ ਸੇਮ ਵੱਡਾ ਸੇਮ ਹੈ ਨਾ, ਸੇਮ ਦੇ ਪੱਤੇ ਲੈ ਕੇ ਉਹਨਾਂ ਦਾ ਰਸ ਕੱਢ ਕੇ ਉਹ ਦੱਦ 'ਤੇ ਲਾਉਂਦੇ ਰਹੋ, ਬਾਂਹ 'ਤੇ ਆ, ਪੈਰ 'ਤੇ ਆ, ਲੱਤ 'ਤੇ, ਜਿੱਥੇ ਦੱਦ ਹੈਗੀ ਹੈ ਹੈ ਨਾ, ਉਹ ਉਸੇ ਨਾਲ ਹੀ ਠੀਕ ਹੋ ਜੂ। ਕੀ ਸੇਮ ਦੇ ਪੱਤਿਆਂ ਦਾ, ਸੇਮ ਫਲੀ, ਛੋਟਾ ਸੇਮ ਵੱਡਾ ਸੇਮ ਹੈ ਨਾ, ਅਤੇ ਉਹ ਖੇਤਾਂ 'ਚ ਜਾਂ ਕਿਸਾਨ ਲਾਉਂਦੇ ਨੇ ਜਾਂ ਕਿਸੇ ਨੇ ਘਰੇ ਵੀ ਲਾਇਆ ਹੁੰਦਾ ਸੇਮ ਛੋਟਾ, ਮਟਰਾਂ ਵਾਂਗੂ ਫਲੀਆਂ ਲੱਗਦੀਆਂ ਨੇ ਉਹਨੂੰ, ਅਤੇ ਵੱਡਾ ਸੇਮ ਤਾਂ ਵੱਡੀਆਂ ਵੱਡੀਆਂ ਉਹ ਲੱਗਦੀਆਂ ਨੇ, ਉਹ ਤਾਂ ਸਵਾਦ ਵੀ ਨਹੀਂ ਹੁੰਦਾ, ਉਹ ਅਸੀਂ ਘਰੇ ਵੀ ਲਾਇਆ ਸੀ ਹੈ ਨਾ। ਉਹਦੇ ਪੱਤਿਆਂ ਦਾ ਰਸ ਛੋਟੇ ਸੇਮ ਦਾ ਲੈ ਲਓ, ਜੇ ਵੱਡੇ ਦਾ ਮਿਲ ਜੇ ਵੱਡੇ ਸੇਮ ਦੇ ਪੱਤੇ ਲੈ ਲਓ, ਉਹਦਾ ਰਸ ਕੱਢ ਕੇ, ਰਸ ਤਾਂ ਨਿਕਲ ਹੀ ਆਉਂਦਾ ਪੱਤੇ 'ਚੋਂ ਹੈ ਨਾ, ਅਤੇ ਉਹ ਦੱਦ 'ਤੇ ਲਾਓ, ਦੱਦ ਨਹੀਂ ਰਹਿਣੀ। ਬਾਕੀ ਲਕੋਰੀਆ ਮੈਂ ਪਹਿਲਾਂ ਹੀ ਪਾ ਰੱਖਿਆ ਭੈਣਾਂ ਨੂੰ, ਅਤੇ ਹੁਣ ਵੀ ਦੱਸਿਆ ਵੀ ਤੁਸੀਂ ਪੁਰਾਣੇ ਤੋਂ ਪੁਰਾਣਾ ਵੀ ਅਸਲ ਤਾਂ ਵਿੱਚ ਤੁਸੀਂ ਕੁਛ ਨਾ ਕਰੋ, ਜੇ ਤੁਸੀਂ ਸੌਖੇ ਰਹਿਣਾ ਤਾਂ ਤੁਸੀਂ ਤਿਰਫਲਾ ਲੈ ਲਓ, ਤਿਰਫਲਾ ਰੋਜ਼ ਲਓ ਸ਼ਾਮ ਨੂੰ, ਅਤੇ ਉਹਦੇ ਨਾਲ ਸਾਰੇ ਰੋਗ ਹੀ ਠੀਕ ਹੋ ਜਾਂਦੇ ਨੇ। 5-7 ਦਿਨਾਂ 'ਚ ਉਹਦੇ ਨਾਲ ਵੀ ਲਕੋਰੀਆ ਠੀਕ ਹੋ ਜਾਂਦਾ। ਨਹੀਂ ਤਾਂ ਤੁਸੀਂ ਜੇ ਉਹ ਤਿਰਫਲਾ ਨਹੀਂ ਲੈਣਾ, 80 ਗ੍ਰਾਮ ਔਲੇ ਦਾ ਚੂਰਨ, ਇਕੱਲੇ ਔਲੇ ਦਾ ਚੂਰਨ ਬਣਾ ਲਓ, 2 ਚੁਟਕੀਆਂ ਹਲਦੀਆਂ ਲਓ ਅਤੇ ਪਾਣੀ ਨਾਲ ਲੈ ਲਓ, ਉਹ 5-7 ਦਿਨ ਲਓ ਅਤੇ ਪਹਿਲਾਂ ਹੀ ਹਟ ਜੂਗਾ ਨਾ, 5-7 ਦਿਨ ਬਾਅਦ ਫਿਰ ਬੰਦ ਕਰ ਦਿਓ ਜਦੋਂ ਤੁਸੀਂ ਠੀਕ ਹੋ ਗਏ। ਅਤੇ ਨਹੀਂ ਫਟਕੜੀ ਨੂੰ ਤਵੇ 'ਤੇ, ਇੱਕ ਭੈਣ ਦਾ ਅੱਜ ਮੈਨੂੰ ਫੋਨ ਆਇਆ, ਉਹ ਕਹਿੰਦੀ ਉਹ ਤਵੇ ਦੇ ਨਾਲ ਹੀ ਚਮਟ ਗਈ, ਕੁੱਟ ਕੇ ਉਹ 'ਤੇ ਪਾਤੀ, ਪਾਣੀ ਜਿਹਾ ਨਿਕਲਦਾ ਨਾ, ਉਹ ਉੱਤੇ ਬਣ ਜਾਂਦੀ ਹੈ। ਫਿਰ ਉਹਨੂੰ ਜਿਹੜੀ ਰਹੇਗੀ ਤਵੇ ਨਾਲ, ਚਾਹੇ ਤਾਂ ਉਹਨੂੰ ਵੀ ਖੁਰਚ ਲਓ, ਤਾਂ ਕੀ ਹੈ, ਕਾਲਸ ਲੱਗ ਜੂ, ਹੋਰ ਕੀ ਹੈ। ਅਤੇ ਨਹੀਂ ਤਵਾ ਸਮਾਰ ਕੇ ਮਾਂਜ ਕੇ ਨਾ, ਫਿਰ ਜਦੋਂ ਤਵਾ ਗਰਮ ਹੋ ਜੇ ਉਦੋਂ ਫਟਕੜੀ ਕੁੱਟ ਕੇ ਉਹ 'ਤੇ ਪਾ ਦਿਓ, ਚਮਚੇ ਨਾਲ ਹਿਲਾਈ ਚੱਲੋ ਅਤੇ ਉਹ ਖਿੱਲ ਜਿਹੀ ਬਣ ਜਾਂਦੀ ਹੈਗੀ। ਫਿਰ ਉਹਨੂੰ ਪੀਸ ਲਓ ਚਕਲੇ ਨਾਲ ਹੀ, ਵੇਲਣੇ ਨਾਲ, ਚਕਲੇ ਵੇਲਣੇ ਨਾਲ ਪੀਸ ਕੇ, ਅਤੇ ਉਹ ਇੱਕ ਚੁੰਡੀ ਉਹਦੀ ਲੈ ਲਓ, ਇੱਕ ਚੁੰਡੀ ਸਿੱਟਾ ਮਿਸਰੀ ਲਓ ਅਤੇ ਕੱਚੀ ਲੱਸੀ ਕਰੋ, ਉਹਦੇ ਨਾਲ ਲੈ ਲਓ। ਉਹ 5-7 ਦਿਨ ਲੈਂਦੇ ਲੈਂਦੇ ਉਹ ਤੁਹਾਡਾ ਉਹ ਲਕੋਰੀਆ ਠੀਕ ਹੋ ਜੂਗਾ। ਅਤੇ ਇੱਕ ਭੈਣ ਨੇ ਮੈਨੂੰ ਗਿਆਨਿਆਂ ਪਿੰਡ ਹੈ ਕੋਈ, ਉਹ ਕਹਿੰਦੀ ਵੀ ਮੇਰੀ ਬੇਟੀ ਨੇ ਲਿਆ ਜੀ, ਵੀ ਉਹ ਠੀਕ ਹੈ, ਅਤੇ ਵੀ ਥੋੜ੍ਹੇ ਦਿਨ ਮਤਲਬ ਉਹਨੇ ਲਿਆ ਗਾ, ਠੀਕ ਹੈ, ਬੱਚੇ ਲੈਣੋਂ ਹਟ ਜਾਂਦੇ ਨੇ, ਅਤੇ ਜੇ ਤੁਸੀਂ 5-10 ਦਿਨ ਲੈ ਲਓਗੇ, ਦਵਾਈ ਵੀ ਤਾਂ ਖਾਂਦੇ ਹੀ ਹੋ। ਅਤੇ ਨਹੀਂ ਤਾਂ ਮੈਂ ਉਹਨੂੰ ਦੱਸਿਆ ਵੀ ਤੁਸੀਂ ਆਪਣੇ ਇਹਦੇ ਜਾਮਣ ਦੇ ਪੱਤੇ ਨੇ, ਉਹ ਰਗੜ ਕੇ ਲੈ ਲਓ, ਉਹ ਪੱਤੇ ਲੈਣੇ ਔਖੇ ਨੇ, ਉਹਦਾ ਕਸ ਲੈ ਲਓ ਹੈ ਨਾ, ਉਹ ਰਗੜ ਕੇ ਪੀ ਲਓ ਸ਼ੱਕਰ ਪਾ ਕੇ। ਇਹ ਤਾਂ ਘਰੇਲੂ ਟੋਟਕੇ ਨੇ, ਕਰ ਕਰਕੇ ਦੇਖ ਲਓ। ਅਤੇ ਅੱਛਾ, ਸਾਡੇ ਪਰਤਿਆਏ ਹੋਏ ਨੇ, ਲਕੋਰੀਆ ਨਾ ਰਹੇ। ਆਹ ਤੁਹਾਨੂੰ ਜਾਮਣ ਵੀ ਨਹੀਂ ਲੱਭਣੀ ਪੈਣੀ, ਰੋਜ਼ ਕਸ ਕਿੱਥੋਂ ਹੋਏ ਕਰੋਗੇ ਤੁਸੀਂ? ਫਟਕੜੀ ਖਿੱਲ ਕਰਕੇ ਰੱਖੋ ਅਤੇ ਉਹਦੇ ਵਿੱਚ ਸੇਂਦਾ ਮਿਸਰੀ, ਸੇਂਦਾ ਮਿਸਰੀ ਆ, ਸਿੱਟੇ ਵਾਲੀ ਮਿਸਰੀ, ਉਹ ਪਾ ਕੇ ਚੁਟਕੀ ਉਹਦੀ ਲਈ, ਚੁਟਕੀ ਉਹਦੀ ਲਈ, ਅਤੇ ਕੱਚੀ ਲੱਸੀ ਦੇ ਵਿੱਚ ਪਾ, ਕੱਚੀ ਲੱਸੀ ਨਾਲ ਉਹ ਲੈ ਲਓ, ਕੱਚੀ ਲੱਸੀ ਤਾਂ ਮਿੱਠੀ ਬਣਾ ਲਓ ਚਾਹੇ ਉਹਨੂੰ ਪਾ ਕੇ, ਨਹੀਂ ਫਿਰ ਐਂ ਲੈ ਲਓ, ਉਹਨੂੰ ਇਕੱਠੀ ਰਲਾ ਕੇ ਲੈ ਲਓ, ਤੇ ਨਹੀਂ ਮਿਸਰੀ ਉਹਦੇ ਵਿੱਚ ਪਾ ਲਓ ਕੱਚੀ ਲੱਸੀ 'ਚ, ਤੇ ਉਹ ਆਪਣੀ ਜਿਹੜੀ ਹੈਗੀ ਆ ਫਟਕੜੀ ਉਹ ਮੂੰਹ 'ਚ ਪਾ ਲਓ, ਹੈ ਨਾ, ਤੇ ਉਹਦੇ ਨਾਲ ਲੰਘਾ ਲਓ। 5-7 ਦਿਨ ਲੈਣ ਨਾਲ ਇਹ ਠੀਕ ਹੋ ਜਾਊਗਾ। ਔਲੇ ਦਾ ਚੂਰਨ ਤੁਹਾਨੂੰ ਦੱਸਤਾ ਵੀ 80 ਗ੍ਰਾਮ ਔਲੇ ਦਾ ਚੂਰਨ ਲੈ ਕੇ ਤੇ 2 ਚੁਟਕੀਆਂ ਹਲਦੀ ਨਾਲ, ਜਿਹੜੀ ਘਰੇ ਤੁਹਾਡੇ ਹਲਦੀ ਹੈ, ਇਹ ਤੁਸੀਂ ਪਾਣੀ ਨਾਲ ਲੈ ਲਓ, ਇਹਦੇ ਨਾਲ ਪਰਦਾ ਠੀਕ ਹੋ ਜਾਂਦਾ। ਸਮਝ ਗਏ ਨਾ ਹੁਣ? ਤੇ ਫਿੰਸੀਆਂ ਦੱਸਤੀਆਂ ਤੁਹਾਨੂੰ, ਸਿਆਈਆਂ ਬਾਰੇ ਦੱਸਤਾ, ਇਹ ਪਾਤਾ ਨੁਕਤਾ, ਦਰਦ ਵਾਲਾ ਵੀ ਇੱਕ ਸੌਖਾ ਜਿਹਾ ਹੀ ਦੱਸਤਾ ਤੇ ਲਕੋਰੀਏ ਵਾਲਾ ਵੀ, ਸਮਝ ਗਏ ਨਾ? ਲਓ ਮਾਣੋ ਹੁਣ ਇਹਨਾਂ ਦਾ ਟੋਟਕਿਆਂ ਦਾ ਵੀ ਆਨੰਦ। ਇਹ ਪਰਤਿਆਏ ਹੋਏ ਨੇ, ਤੁਸੀਂ ਕਰਕੇ ਦੇਖੋਗੇ ਫੇਰ ਹੀ ਕਿਸੇ ਮੰਜ਼ਿਲ 'ਤੇ ਪਹੁੰਚੋਗੇ। ਲਓ ਜੀ, ਧੰਨਵਾਦ ਸਾਡੇ ਵੀਡੀਓ ਦੇਖਣ।